ਇਹ ਦੇਖਿਓ।
ਹਾਂਜੀ, ਗਿਆਰਾਂ ਸਤੰਬਰ ਦੋ ਹਜ਼ਾਰ ਪੱਚੀ ਨੂੰ ਸਾਡੀ ਛਿੰਝ ਹੋਈ ਸੀ, ਪਰ ਕਿਸੇ ਕਾਰਨ ਵਸ ਅਸੀਂ ਜੋ ਸਾਡੇ ਯੋਗਦਾਨ ਸਾਨੂੰ ਬਾਹਰ ਤੋਂ ਵੀ ਆਇਆ, ਪਿੰਡ ਦਿਆਂ ਨੇ ਵੀ ਦਿੱਤਾ, ਉਹਨਾਂ ਯੋਗਦਾਨ ਵੀਰਾਂ ਨੂੰ ਅਸੀਂ ਸਨਮਾਨਿਤ ਕਿਸੇ ਵਜ੍ਹਾ ਨਾਲ ਨਾ ਕਰ ਸਕੇ। ਇਸ ਗਲਤੀ ਦੀ ਮੈਂ ਵੀ ਵੀ ਮਹਿਸੂਸ ਕਰਦਾ ਤੇ ਮੇਰੇ ਪਿੰਡ ਦੇ ਜੋ ਮੈਂਬਰ ਨੇ ਛਿੰਝ ਕਮੇਟੀ ਦੇ, ਉਹ ਵੀ ਗਲਤੀ ਨੂੰ ਮਹਿਸੂਸ ਕਰਦੇ ਨੇ। ਇਸ ਕਰਕੇ ਅੱਜ ਅਸੀਂ ਇੱਥੇ ਇਸ ਗਲਤੀ ਨੂੰ ਸੁਧਾਰਨ ਵਾਸਤੇ ਇਕੱਠੇ ਹੋਏ ਹਾਂ ਤੇ ਜੋ ਅਸੀਂ ਸਰੋਪੇ ਉਸ ਟਾਈਮ ਗਿਫਟ ਦੇਣੇ ਸੀ, ਉਹ ਅੱਜ ਅਸੀਂ ਉਹਨਾਂ ਦਾ ਵਿਤਰਨ ਕਰਨ ਵਾਸਤੇ ਇਕੱਠੇ ਹੋਏ ਹਾਂ। ਤੇ ਇਹ ਵਿਤਰਨ ਅਸੀਂ ਅੱਜ ਅ, ਛਿੰਝ ਕਮੇਟੀ ਦੇ ਮੈਂਬਰ ਤੇ ਜੋ ਪਿੰਡ ਦੇ ਪਤਵੰਤੇ ਬੰਦੇ ਸਾਰੇ ਇਕੱਠੇ ਹੋ ਕੇ ਇਹਨਾਂ ਦਾ ਅਸੀਂ ਵਿਤਰਨ ਕਰਦੇ ਹਾਂ। ਮੈਂ ਆਸ ਕਰਦਾ ਕਿ ਜੇ ਜੋ ਅਸੀਂ ਇਹਨਾਂ ਨੂੰ ਤੋਹਫੇ ਦਿੰਦੇ ਪਏ ਹਾਂ, ਇਹ ਸਨਮਾਨਿਤ ਤੋਹਫਿਆਂ ਨਾਲ ਕਰਦੇ ਪਏ ਹਾਂ, ਇਹਨਾਂ ਨੂੰ ਇਹ ਇਹ ਸਵੀਕਾਰ ਕਰਨਗੇ।
ਭਾਈ ਨਾ ਇੱਧਰ ਨੂੰ ਹੋ ਜਾਓ ਮਾੜਾ ਜਿਹਾ, ਵਿੱਚ ਆ ਜਾਣਾ।
ਤੇ ਮੈਂ ਇਹ ਵੀ ਆਸ ਕਰਦਾ ਹਾਂ, ਜਦੋਂ ਵੀ ਇਹ ਤੋਹਫਿਆਂ ਨੂੰ ਦੇਖਣਗੇ ਤੇ ਇਹਨਾਂ ਨੂੰ ਦੋ ਹਜ਼ਾਰ ਪੱਚੀ ਦੇ ਛਿੰਝ ਮੇਲੇ ਦੀ ਯਾਦ ਜ਼ਰੂਰ ਆਵੇਗੀ। ਇਹਦੇ ਨਾਲ ਹੀ ਮੈਂ ਛਿੰਝ ਆਪਣੀ ਕਮੇਟੀ ਦੇ ਮੈਂਬਰਾਂ ਦਾ ਧੰਨਵਾਦ ਕਰਦਾ।
ਹਾਂਜੀ, ਠੀਕ ਹੈ।
ਕਮੇਟੀ ਨੂੰ ਇਕਵੰਜਾ ਸੌ ਰੁਪਏ ਦਾ।